ਸੰਦੀਪ ਕੌਰ ਦੀ ਰਚਨਾ ਢਿੱਡ ਦੀ ਅੱਗ ਭਾਗ ਛੇਵਾਂ ਲੈ ਕੇ ਹਾਜ਼ਰ ਹਾਂ ਜੀ। ਬਲਦੀਪ ਦੱਸਣ ਲੱਗੀ, ਤੁਹਾਨੂੰ ਪਤਾ ਹੀ ਹੈ ਭੂਆ ਜੀ, ਜਦੋਂ ਆਪਣੇ ਪਾਣੀ ਆਇਆ ਇਹ ਢਾਈ ਸਾਲ ਦੀ ਸੀ। ਮੇਰੇ ਬਾਪੂ ਜੀ ਆਏ ਇੱਕ ਦਿਨ, ਕਹਿੰਦੇ ਭਾਈ ਮੈਂ ਤਾਂ ਐਂ ਸੁਣ ਕੇ ਆਇਆ ਵੀ ਬੰਨ੍ਹ ਤੋੜਨਗੇ ਅੱਜ, ਪਿੰਡ ਖਾਲੀ ਕਰਨਾ ਪਊ, ਮੈਂ ਨਹੀਂ ਪਤਾ ਤੁਸੀਂ ਨ੍ਹੇਰੇ ਸਵੇਰੇ ਕਦੋਂ ਜਾਓਗੇ, ਇਹਨੂੰ ਐਵੇਂ ਜਵਾਕੜੀ ਨੂੰ ਤੰਗ ਕਰੋਗੇ, ਹੁਣੇ ਤਿਆਰ ਕਰ ਦਿਓ, ਮੈਂ ਇਹਨੂੰ ਲੈ ਜਾਨਾ। ਇਹ ਤਾਂ ਉਦੋਂ ਹੀ ਆਪਦੇ ਨਾਨਾ ਜੀ ਨਾਲ ਚਲੀ ਗਈ ਸੀ, ਵਧੀਆ ਜੀਅ ਲਾ ਲਿਆ ਸੀ। ਅਸੀਂ ਤਾਂ ਦੂਜੇ ਦਿਨ ਗਏ ਰਾਤ ਨੂੰ, ਹੁਣ ਤਾਂ ਫਿਰ ਵੀ ਵੱਡੀ ਹੋ ਗਈ। ਹਾਂ, ਉਦੋਂ ਤਾਂ ਭਾਈ ਸਾਰਾ ਪਿੰਡ ਖਾਲੀ ਹੋ ਗਿਆ ਸੀ ਆਪਣਾ। ਤੁਸੀਂ ਸਮਾਨ ਕਿੱਥੇ ਲੈ ਕੇ ਗਏ ਸੀ? ਭੂਆ ਪੁੱਛਣ ਲੱਗੀ। ਅਸੀਂ ਤਾਂ ਭੂਆ ਜੀ ਸਮਾਨ ਤਾਂ ਰਾਣੀ ਦੇ ਸਹੁਰੀਂ ਭੇਜ ਦਿੱਤਾ ਸੀ ਜ਼ਿਆਦਾ ਤਾਂ, ਬਾਕੀ ਮੇਰੇ ਪੇਕੇ ਭੇਜਤਾ ਸੀ। ਅਸੀਂ ਤਾਂ ਸਾਰੇ ਘਰ ਰਾਤ ਨੂੰ ਸੌਂ ਗਏ। ਬਾਹਲਾ ਬੁਰਾ ਹਾਲ ਸੀ, ਭੋਬਾਂ ਨਿਕਲਦੀਆਂ ਸੀ ਘਰਾਂ ਨੂੰ ਦੇਖ ਦੇਖ ਕੇ। ਮਾਲ ਪਸ਼ੂ ਬਾਰੇ ਸਾਰੇ ਮੇਰੇ ਪੇਕੇ ਹੀ ਲੈ ਗਏ ਸੀ। ਕਈ ਦਿਨ ਰਹੇ ਉੱਥੇ ਫਿਰ। ਕਾਂ ਪੈਂਦੇ ਸੀ ਪਿੰਡ 'ਚ। ਤੁਹਾਡੇ ਤਾਂ ਨਹੀਂ ਕੋਈ ਡਰ ਸੀ ਭੂਆ ਜੀ ਪਾਣੀ ਦਾ? ਨਹੀਂ, ਸਾਡੇ ਤਾਂ ਨਹੀਂ ਸੀ ਆਉਂਦਾ ਕੋਈ ਪਾਣੀ। ਲੈ, ਤੇਰੀ ਬੇਬੇ ਵੀ ਆਉਂਦੀ ਐ, ਭੂਆ ਕਹਿਣ ਲੱਗੀ। ਮਨਜੋਤ ਗੁਰਜੋਤ ਨੂੰ ਝੂਟਲੇ ਝੂਟੇ ਦੇ ਪੁੱਤ। ਇਹ ਕਹਿ ਕੇ ਬਲਦੀਪ ਕੰਮ ਕਰਨ ਲੱਗ ਪਈ। ਉਹਦੀ ਸੱਸ ਤੇ ਭੂਆ ਬਹਿ ਕੇ ਗੱਲਾਂ ਬਾਤਾਂ ਕਰਨ ਲੱਗ ਪਈਆਂ। ਥੋੜ੍ਹੇ ਦਿਨਾਂ ਤੱਕ ਅਵਤਾਰ ਕੁਲਦੀਪ ਨੂੰ ਉਹਦੇ ਪੇਕਿਆਂ ਤੋਂ ਲੈ ਆਇਆ। ਮਨਜੋਤ ਦੇ ਪੇਪਰ ਵੀ ਖਤਮ ਹੋ ਗਏ। ਬਲਦੀਪ ਨੇ ਆਪਣੀ ਸੱਸ ਨੂੰ ਪੁੱਛਿਆ ਕਿ ਮੈਂ ਪਿੰਡ ਜਾ ਆਵਾਂ, ਤਾਂ ਉਹ ਕਹਿਣ ਲੱਗੀ ਕਿ ਘਰੇ ਨਹੀਂ ਸਰਦਾ, ਜੇ ਜਾਣਾ ਹੀ ਹੈ ਤਾਂ ਇੱਕ ਰਾਤ ਲਾ ਆਇਓ। ਬਲਦੀਪ ਬਲਕਾਰ ਨੂੰ ਕਹਿਣ ਲੱਗੀ, ਮਨਜੋਤ ਨਾਨਕੇ ਜਾਣ ਦੀ ਜਿੱਦ ਕਰੀ ਜਾਵੇ, ਜੇ ਤੁਹਾਡੇ ਕੋਲੇ ਟਾਈਮ ਹੈਗਾ ਆਪਾਂ ਜਾ ਨਾ ਆਈਏ। ਬਲਕਾਰ ਕਹਿੰਦਾ, ਅੱਜ ਤਾਂ ਟਾਈਮ ਨਹੀਂ, ਕੱਲ੍ਹ ਨੂੰ ਵਗ ਜਾਂਗੇ। ਉਧਰੋਂ ਬਚਿੱਤਰ ਸਿਉਂ ਆ ਗਿਆ ਤੇ ਬਲਕਾਰ ਨੂੰ ਕਹਿਣ ਲੱਗਿਆ, ਅੱਜ ਵਗ ਜਾਓ ਚਾਹੇ ਕੱਲ੍ਹ ਨੂੰ, ਪਰ ਬਲਦੀਪ ਨੂੰ ਛੱਡ ਆਈਂ ਚਾਰ ਦਿਨ, ਆਪੇ ਸਰ ਜੂ। ਉਹਦੇ ਇਹਦਾ ਬਾਪੂ ਬਾਹਲੀ ਫਿਕਰ ਜਿਹੀ ਕਰਦਾ ਸੀ, ਕਹਿੰਦਾ ਸੀ ਚਮਕੌਰ ਦੇ ਘਰੋਂ ਲੜਕੀ ਜ਼ਿਆਦਾ ਢਿੱਲੀ ਐ। ਕੋਈ ਨਾ ਬਾਪੂ ਜੀ, ਕੱਲ੍ਹ ਨੂੰ ਵਗ ਜਾਂਗੇ, ਅੱਜ ਤਾਂ ਕੰਮ ਖੇਤ ਐ। ਇਹ ਕਹਿ ਕੇ ਬਲਕਾਰ ਨੇ ਟਰੈਕਟਰ ਸਟਾਰਟ ਕਰ ਲਿਆ ਤੇ ਖੇਤ ਚਲਾ ਗਿਆ। ਦੂਜੇ ਦਿਨ ਪਹਿਲੇ ਪਹਿਰ ਦਾ ਕੰਮ ਧੰਦਾ ਨਿਬੇੜ ਕੇ ਬਲਦੀਪ ਆਪ ਤਿਆਰ ਹੋ ਗਏ ਹੋ ਗਈ ਤੇ ਨਾਲੇ ਦੋਨੇ ਕੁੜੀਆਂ ਤਿਆਰ ਕਰ ਲਈਆਂ। ਬਲਕਾਰ ਵੀ ਬਾਹਰਲੇ ਘਰੋਂ ਆ ਕੇ ਨਹਾ ਧੋ ਕੇ ਤਿਆਰ ਹੋ ਗਿਆ। ਬਲਦੀਪ ਦੇ ਪੇਕਿਆਂ ਦਾ ਪਿੰਡ ਨੇੜੇ ਹੀ ਸੀ। ਅੱਧੇ ਕੁ ਘੰਟੇ 'ਚ ਉਹ ਉੱਥੇ ਪਹੁੰਚ ਗਏ। ਸਾਰਿਆਂ ਨੂੰ ਮਿਲੇ। ਜਦੋਂ ਬਲਦੀਪ ਨੇ ਪੁੱਛਿਆ ਕਿ ਵੱਡੀ ਭਾਬੀ ਕਿੱਥੇ ਹੈ, ਕਿਵੇਂ ਨੇ ਉਹ ਹੁਣ, ਦਰਦ ਕਿਵੇਂ ਹੈ, ਫਰਕ ਹੈ? ਇੰਨਾ ਕਹਿਣ ਦੀ ਦੇਰ ਸੀ, ਉਹਦੇ ਬਾਪੂ ਜੀ ਰੋਣ ਲੱਗ ਪਏ। ਸਾਰਿਆਂ ਨੇ ਸਮਝਾਇਆ ਕਿ ਜੇ ਤੁਸੀਂ ਰੋਵੋਗੇ ਤਾਂ ਬੱਚਿਆਂ ਦਾ ਕੀ ਹਾਲ ਹੋਵੇਗਾ। ਬਲਦੀਪ ਕਹਿੰਦੀ, ਮੈਨੂੰ ਤਾਂ ਦੱਸ ਤਾਂ ਦਿਓ ਡਾਕਟਰਾਂ ਨੇ ਕੀ ਕਿਹਾ?
ਤੁਸੀਂ ਰੋਈ ਕਿਉਂ ਜਾਂਦੇ ਹੋ? ਤਾਂ ਚਮਕੌਰ ਕਹਿਣ ਲੱਗਿਆ, ਤੇਰੀ ਭਰਜਾਈ ਨੂੰ ਚੰਡੀਗੜ੍ਹ ਲੈ ਕੇ ਗਏ ਸੀ ਭਾਈ, ਉਹਨਾਂ ਨੇ ਸਾਰੇ ਟੈਸਟ ਕਰਕੇ ਦੱਸਿਆ ਵੀ ਕੋਈ ਗਲਤ ਰੋਗ ਹੈ। ਭਾਈ ਇਸ ਮਾੜੇ ਰੋਗ ਦਾ ਨਾਂ ਕੀ ਲੈਣਾ। ਇਹ ਸੁਣ ਕੇ ਬਲਦੀਪ ਰੋਣ ਲੱਗ ਪਈ, ਪਰ ਉਹਨੇ ਆਪਣੇ ਆਪ ਨੂੰ ਸੰਭਾਲਿਆ। ਅੱਖਾਂ ਸਾਫ਼ ਕਰਕੇ, ਮਨ ਕਰੜਾ ਜਿਹਾ ਕਰਕੇ ਸੁਖਪਾਲ ਕੋਲ ਚਲੀ ਗਈ। ਸਤਿ ਸ੍ਰੀ ਅਕਾਲ ਭਾਬੀ, ਠੀਕ ਹੋ ਤੁਸੀਂ? ਇਹ ਸੁਣ ਕੇ ਸੁਖਪਾਲ ਖੜ੍ਹੀ ਹੋ ਕੇ ਬਲਦੀਪ ਨੂੰ ਚੁੰਬੜ ਗਈ। ਉਹਦੇ ਗਲ ਲੱਗ ਕੇ ਰੋਣ ਲੱਗ ਪਈ। ਬਲਦੀਪ ਦੀਆਂ ਭੁੱਬਾਂ ਨਿਕਲ ਗਈਆਂ। ਦੋਵੇਂ ਨਣਦ ਭਰਜਾਈ ਦੇ ਅੱਖਾਂ ਵਿੱਚੋਂ ਦਰਿਆ ਵਗ ਪੈ ਤੁਰੇ। ਬਲਦੀਪ ਕਹਿਣ ਲੱਗੀ, ਭਾਬੀ ਤੁਸੀਂ ਮਨ ਖਰਾਬ ਨਾ ਕਰੋ। ਤੁਸੀਂ ਰੋਵੋਗੇ ਤਾਂ ਬੱਚੇ ਡੋਲ ਜਾਣਗੇ। ਨਾਲੇ ਰੋ ਕੇ ਤਾਂ ਕੁਝ ਨਹੀਂ ਬਣਨਾ, ਸਗੋਂ ਤੁਸੀਂ ਤਾਂ ਹੌਸਲਾ ਰੱਖੋ। ਜੇ ਐਂ ਫਿਕਰ ਕਰੀ ਗਏ ਤਾਂ ਦਵਾਈ ਨੇ ਵੀ ਕੰਮ ਨਹੀਂ ਕਰਨਾ। ਕੀ ਕਰਾਂ ਬਲਦੀਪ, ਜਵਾਕਾਂ ਕੰਨੀ ਦੇਖ ਕੇ ਮਨ ਭਰ ਜਾਂਦਾ ਹੈ। ਜੇ ਮੈਨੂੰ ਕੁਝ ਹੋ ਗਿਆ, ਮੇਰੇ ਬੱਚੇ ਰੁਲ ਜਾਣਗੇ, ਸੁਖਪਾਲ ਨੇ ਕਿਹਾ। ਕਾਹਤੋਂ ਰੁਲ ਜਾਣਗੇ ਬੱਚੇ? ਵਾਹਿਗੁਰੂ ਤੁਹਾਨੂੰ ਤੰਦਰੁਸਤੀ ਬਖਸ਼ਣ, ਤੁਹਾਡਾ ਰੋਗ ਕੱਟਿਆ ਜਾਵੇ, ਆਪਦੇ ਬੱਚਿਆਂ 'ਚ ਹੱਸੋ ਖੇਡੋ। ਬਲਦੀਪ ਇਹ ਕਹਿ ਕੇ ਆਪਣੀ ਭਰਜਾਈ ਨੂੰ ਹੌਸਲਾ ਦੇਣ ਲੱਗੀ, ਪਰ ਆਪ ਦੀਆਂ ਅੱਖਾਂ ਵਿੱਚੋਂ ਪਾਣੀ ਰੁਕਣ ਦਾ ਨਾਮ ਨਹੀਂ ਲੈ ਰਿਹਾ ਸੀ। ਫਿਰ ਬਾਕੀ ਸਾਰੇ ਵੀ ਉਹਨਾਂ ਕੋਲ ਅੰਦਰ ਆ ਗਏ। ਬੈਠ ਕੇ ਗੱਲਾਂ ਬਾਤਾਂ ਕਰਨ ਲੱਗ ਪਏ। ਚਮਕੌਰ ਤੇ ਰਘਬੀਰ ਦੇ ਜਵਾਕ ਵੱਡੇ ਸੀ, ਉਹ ਛੋਟਿਆਂ ਨੂੰ ਖਿਡਾਉਣ ਲੱਗੇ। ਉਹਨਾਂ ਨੂੰ ਆਪਣੀ ਮਸਤੀ ਕਰਨ ਤੱਕ ਮਤਲਬ ਸੀ, ਕੋਈ ਚੜ੍ਹੀ ਲਹੀ ਦੀ ਨਹੀਂ ਸੀ। ਜਦੋਂ ਕੋਈ ਗੱਲ ਕਰਦਾ ਕਰਦਾ ਰੋਣ ਲੱਗ ਜਾਂਦਾ, ਉਹਨੂੰ ਦੇਖ ਕੇ ਸਹਿਮ ਜਾਂਦੇ ਸੀ। ਬਲਕਾਰ ਚਮਕੌਰ ਤੋਂ ਪੁੱਛਣ ਲੱਗਿਆ, ਕੀ ਕਿਹਾ ਬਾਈ ਡਾਕਟਰ ਨੇ? ਕਦੋਂ ਜਾਣਾ ਹੁਣ? ਉਹਨਾਂ ਨੇ ਬਾਰਾਂ ਤਰੀਕ ਦਿੱਤੀ ਆ ਬਾਈ। ਕਹਿੰਦੇ ਪਹਿਲਾਂ ਦਵਾਈ ਲੱਗੂ, ਦਸ ਦਸ ਦਿਨਾਂ ਬਾਅਦ ਜਾਣਾ ਪਊ। ਜਦੋਂ ਸਾਰੀ ਦਵਾਈ ਲੱਗ ਗਈ, ਫਿਰ ਆਪਰੇਸ਼ਨ ਕਰਨਗੇ। ਲੰਮਾ ਚੱਲੂ ਇਲਾਜ। ਚਮਕੌਰ ਨੇ ਸਾਰੀ ਗੱਲ ਸਮਝਾਈ। ਬਲਦੀਪ ਦੀਆਂ ਦੂਜੀਆਂ ਭਰਜਾਈਆਂ ਰੋਟੀ ਟੁੱਕ ਕਰਨ ਲੱਗ ਪਈਆਂ। ਰਘਬੀਰ ਡਿਊਟੀ ਤੋਂ ਗਿਆ ਆ ਗਿਆ। ਉਹ ਤੇ ਬਲਕਾਰ ਖੇਤ ਵੱਲ ਗੇੜਾ ਮਾਰਨ ਚਲੇ ਗਏ। ਸਾਰੇ ਟੱਬਰ ਦਾ ਫੂਸ ਉੱਡਿਆ ਪਿਆ ਸੀ। ਤੜਕੇ ਆਥਣੇ ਰੋਟੀ ਟੁੱਕ ਬਣਾ ਲੈਂਦੇ ਸੀ, ਪਰ ਕਿਸੇ ਨੇ ਬੁਰਕੀ ਨਹੀਂ ਸੀ ਲੰਘਦੀ। ਜਵਾਕਾਂ ਨੇ ਤਾਂ ਚੌੜ ਕਰਨੀ ਹੀ ਸੀ, ਨਿਆਣੇ ਸੀ ਨਾ, ਪਰ ਸਾਰੇ ਉਹਨਾਂ ਨੂੰ ਝਿੜਕ ਕੇ ਚੁੱਪ ਕਰਵਾ ਦਿੰਦੇ ਸੀ। ਸੰਦੀਪ ਕੌਰ ਦੀ ਇਹ ਰਚਨਾ ਤੁਹਾਨੂੰ ਹੁਣ ਤੱਕ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ comment ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਪੂਰਾ ਸੁਣਨ ਲਈ ਕੱਲ੍ਹ ਵਾਲਾ ਭਾਗ ਜ਼ਰੂਰ ਸੁਣਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।